ਸਤਿ ਸ਼੍ਰੀ ਅਕਾਲ। ਦਾਸ ਜਸਵੰਤ ਸਿੰਘ ਲਵਲੀ ਦੁਲਚੀਪੁਰੀਆ, ਵਾਈਸ ਪ੍ਰਧਾਨ ਕਿਸਾਨ ਵਿੰਗ ਆਮ ਆਦਮੀ ਪਾਰਟੀ ਹਲਕਾ ਖਡੂਰ ਸਾਹਿਬ। ਅੱਜ ਤੁਹਾਡੇ ਨਾਲ ਪਿਛਲੇ 2-2.5 ਸਾਲ ਦੀ ਜੋ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੀ ਪਰਫਾਰਮੈਂਸ ਰਹੀ ਹੈ, ਉਹਦੇ ਸੰਬੰਧ 'ਚ ਤੁਹਾਡੇ ਨਾਲ ਗੱਲ ਕਰ ਰਿਹਾ। ਔਰ ਇਹ ਗੱਲ ਮੈਂ ਨਹੀਂ ਕਰ ਰਿਹਾ, ਇਹ ਹਲਕੇ ਦੇ ਬਹੁਤ ਸਾਰੇ ਲੋਕਾਂ ਦੀ ਆਵਾਜ਼ ਬਣ ਕੇ ਮੈਂ ਤੁਹਾਡੇ ਸਾਹਮਣੇ ਆਇਆ। ਇਹ ਅੱਜ ਜਿਹੜੀ ਗੱਲਬਾਤ ਮੈਂ ਰੱਖਾਂਗਾ ਤੁਹਾਡੇ ਨਾਲ, ਉਹਦੇ ਵਿੱਚ ਬਹੁਤ ਸਾਰੇ ਵਰਕਰਾਂ ਦੀ ਆਵਾਜ਼ ਬਣ ਕੇ ਮੈਂ ਸਾਹਮਣੇ ਆਇਆ। 40 ਦੇ ਕਰੀਬ ਵਰਕਰ ਜਿਹੜੇ ਨਾਰਾਜ਼ ਚੱਲ ਰਹੇ ਆ, ਉਹਨਾਂ ਦੀ ਗੱਲ ਮੈਂ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ। ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਸਰਕਾਰ ਦੀ, ਤਾਂ ਮੁੱਖ ਮੁੱਦਾ ਜਿਹੜਾ ਸੀ ਉਹ ਨਸ਼ੇ ਦਾ ਸੀ, ਕਰਪਸ਼ਨ ਦਾ ਸੀ। ਕਰਪਸ਼ਨ ਦੇ ਅਸੀਂ ਦੂਜੀਆਂ ਪਾਰਟੀਆਂ ਤੇ ਬੜੇ ਇਲਜ਼ਾਮ ਲਾਏ ਕਿ ਉਹ ਕਰਪਟ ਪਾਰਟੀਆਂ ਨੇ, ਉਹਨਾਂ ਨੇ ਇੰਨੇ ਵੱਡੇ ਵੱਡੇ ਘੁਟਾਲੇ ਕੀਤੇ। ਤੇ ਸਭ ਤੋਂ ਵੱਡੀ ਗੱਲ, ਹਲਕਾ ਖਡੂਰ ਸਾਹਿਬ ਦੇ ਵਿੱਚ ਤੁਹਾਡੇ ਸਾਹਮਣੇ ਇੱਕ ਘਟਨਾ ਵਾਪਰੀ ਹੈ ਕਿ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਜੀਜਾ ਜੀ, ਜਿਹੜੇ ਇੱਕ ਨਜਾਇਜ਼ ਮਾਈਨਿੰਗ ਕਰਦੇ ਪਿੰਡ ਭੈਲ ਤੋਂ ਫੜੇ ਗਏ, ਤੇ ਕਾਰਵਾਈ ਤੇ ਹੋਣੀ ਚਾਹੀਦੀ ਸੀ ਜੀਜਾ ਜੀ ਤੇ, ਉਹ ਬਣਦੀ ਸੀ, ਕਾਨੂੰਨ ਨੇ ਵਧੀਆ ਕੰਮ ਕੀਤਾ, ਕਾਰਵਾਈ ਕੀਤੀ, ਪਰ ਉਲਟਾ ਕਾਰਵਾਈ ਜਿਹੜੀ ਆ ਉਹ ਇੱਕ ਇਮਾਨਦਾਰ ਅਫਸਰ ਐਸਐਸਪੀ ਗੁਰਮੀਤ ਸਿੰਘ ਚੌਹਾਨ ਤੇ ਕਰ ਦਿੱਤੀ ਗਈ, ਉਹਨਾਂ ਦੀ ਇੱਥੋਂ ਟਰਾਂਸਫਰ ਕਰ ਦਿੱਤੀ ਗਈ। ਦੂਜੀ ਗੱਲ, ਮਨਜਿੰਦਰ ਸਿੰਘ ਲਾਲਪੁਰਾ ਦੇ ਸਾਲਾ ਸਾਹਿਬ, ਉਹ ਵੀ ਤੁਹਾਡੇ ਸਾਹਮਣੇ ਪਿੱਛੇ ਜਿਹੇ ਇੱਕ ਵੀਡੀਓ ਵੀ ਆਈ ਸੀ, ਉਹਨਾਂ ਨੇ ਇੱਕ ਜ਼ਮੀਨ ਜੋ ਪਤਾ ਨਹੀਂ ਕਿਸ ਥੋੜ੍ਹਾ ਬਹੁਤ ਪੈਸੇ ਦਿੱਤੇ ਆ ਜਾਂ ਨਹੀਂ ਦਿੱਤੇ, ਗਰੀਬ ਪਰਿਵਾਰ ਦੀ ਤਬਕੇ ਦੀ ਜੋ ਖਰੀਦੀ ਹੈ, ਉਹਨਾਂ ਮੁਤਾਬਕ ਸੀ ਕਿ ਨਜਾਇਜ਼ ਕਬਜ਼ਾ ਹੈ, ਉਹ ਵੀ ਤੁਹਾਡੇ ਸਾਹਮਣੇ ਹੈ। ਔਰ ਅਗਲੀ ਗੱਲ ਕਰੀਏ ਮੁੱਦਿਆਂ ਦੀ, ਇੱਕ ਇੱਥੇ ਸਾਡੇ ਪਿੰਡ ਲੋਹਾਰ ਦੇ ਵਿੱਚ ਸਰਪੰਚ ਸਾਹਿਬ ਨੇ, ਉਹਨਾਂ ਦੇ ਬੇਟੇ ਦੀ ਅਚਾਨਕ ਤਬੀਅਤ ਖਰਾਬ ਹੋ ਗਈ ਔਰ ਉਹ ਉਹਨਾਂ ਨੂੰ ਲੈ ਕੇ ਜਾ ਰਹੇ ਸੀ ਤਰਨਤਾਰਨ। ਰਸਤੇ 'ਚ ਪਿੰਡ ਕਾਹਲਵਾਂ ਆਉਂਦਾ ਹੈ, ਉੱਥੇ ਲੁਟੇਰਿਆਂ ਨੇ ਅੱਗੇ ਉਹਨਾਂ ਦੇ ਕੋਈ ਫੱਟੀਆਂ 'ਚ ਮੇਖਾਂ ਮੂਖਾਂ ਲਾ ਕੇ ਗੱਡੀ ਅੱਗੇ ਸੁੱਟ ਦਿੱਤੀਆਂ ਤੇ ਉਹ ਗੱਡੀ ਪੈਂਚਰ ਹੋ ਗਈ, ਗੱਡੀ ਰੁਕ ਗਈ। ਉੱਥੋਂ ਲਾਗੋਂ ਮੱਕੀ 'ਚੋਂ ਨਿਕਲੇ ਉਹ, ਉਹਨਾਂ ਨੇ ਉਹਨਾਂ ਕੋਲੋਂ 40-45 ਹਜ਼ਾਰ ਰੁਪਈਆ ਸੀ ਜਿਹੜਾ ਇਲਾਜ ਵਾਸਤੇ ਉਹ ਲੈ ਕੇ ਜਾ ਰਹੇ ਸੀ, ਉਹ ਲੁੱਟ ਲਿਆ। ਔਰ ਇੱਥੋਂ ਤੱਕ ਕਿ ਉਹ ਬੱਚੇ ਦੇ ਆਖਰੀ ਸਾਹਾਂ ਤੇ ਸੀ ਤੇ ਉਹਦੇ ਵੀ ਉਹਨਾਂ ਨੇ ਮਤਲਬ ਜੇਬਾਂ ਜੂਬਾਂ ਸਾਰੀਆਂ ਫੋਲੀਆਂ ਵੀ ਇਹਦੇ ਕੋਲ ਕੁਛ ਹੈਗਾ ਤੇ ਨਹੀਂ। ਔਰ ਦੁੱਖ ਦੀ ਗੱਲ ਹੈ ਕਿ ਉਹ ਬੱਚੇ ਦੀ ਜਿਹੜੀ ਆ ਜਾਨ ਚਲੀ ਗਈ, ਸੇਰੋਂ ਤੱਕ ਜਾਂਦਿਆਂ ਜਾਂਦਿਆਂ ਉਹਦੀ ਡੈਥ ਹੋ ਗਈ। ਹੋ ਸਕਦਾ ਜੇ ਉਹ 40-45 ਮਿੰਟ ਜਿੱਥੇ ਇੱਥੇ ਲੱਗੇ ਹੈ, ਜੇ ਉਹ ਮਤਲਬ ਲੁਟੇਰੇ ਨਾ ਪੈਂਦੇ ਤੇ ਉਹਦੀ ਜਾਨ ਬਚ ਜਾਂਦੀ। ਸੋ ਅੱਜ ਹਲਕਾ ਖਡੂਰ ਸਾਹਿਬ ਦੀ ਸਥਿਤੀ ਜਿਹੜੀ ਆ ਕਿਸੇ ਤੋਂ ਲੁਕੀ ਛਿਪੀ ਨਹੀਂ।
ਇਮਾਨਦਾਰੀ ਦੀਆਂ ਅਸੀਂ ਬੜੀਆਂ ਬੜੀਆਂ ਗੱਲਾਂ ਕਰਦੇ ਸੀ। ਇਮਾਨਦਾਰ ਅਫਸਰ ਗੁਰਸ਼ਰਨ ਸਿੰਘ ਖਹਿਰਾ ਦੀ ਬਦਲੀ ਕਰ ਦਿੱਤੀ ਗਈ, ਜਦ ਕਿ ਉਹ ਕਿਸੇ ਪਾਰਟੀਬਾਜ਼ੀ ਦੀ ਕੋਈ ਹਮਾਇਤ ਨਹੀਂ ਸੀ ਕਰਦੇ। ਜਿਹੜਾ ਵੀ ਭੈਣ ਭਰਾ ਜਾਂਦਾ ਸੀ, ਉਹਦੀ ਗੱਲ ਸੁਣਦੇ ਸੀ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ। ਸਿਰਫ ਇੱਕ ਈਗੋ ਨੂੰ ਸ਼ਾਂਤ ਕਰਨ ਵਾਸਤੇ ਉਹਨਾਂ ਦੀ ਟਰਾਂਸ। ਦੂਜੇ ਪਾਸੇ ਵਰਕਰਾਂ ਦੀ ਗੱਲ ਕਰੀਏ ਤੇ ਵਰਕਰਾਂ ਦੀ ਕੋਈ ਸੁਣਵਾਈ ਨਹੀਂ। ਕਿਸੇ ਥਾਣੇ ਦੇ ਵਿੱਚ, ਕਿਸੇ ਕਚਹਿਰੀ ਦੇ ਵਿੱਚ, ਕਿਸੇ ਤਹਿਸੀਲ ਦੇ ਵਿੱਚ, ਸਰਕਾਰੀ ਦਫ਼ਤਰਾਂ ਦੇ ਵਿੱਚ ਕੋਈ ਸੁਣਵਾਈ ਨਹੀਂ। ਜਦੋਂ ਵਰਕਰ ਜਾ ਕੇ ਵਿਧਾਇਕ ਸਾਹਿਬ ਨੂੰ ਕਹਿੰਦੇ ਨੇ ਤੇ ਵਿਧਾਇਕ ਸਾਹਿਬ ਕਹਿੰਦੇ ਨੇ ਵੀ ਸਾਡੀ ਖੁਦ ਦੀ ਸੁਣਵਾਈ ਨਹੀਂ ਹੈਗੀ। ਪਰ ਜਦੋਂ ਆਪਣੇ ਤੇ ਗੱਲ ਆਉਂਦੀ ਹੈ, ਜੀਜੇ ਤੇ ਗੱਲ ਆਉਂਦੀ ਹੈ, ਉਦੋਂ ਰਾਤੋਂ ਰਾਤ ਪਰਚੇ ਵੀ ਰੱਦ ਹੋ ਜਾਂਦੇ ਹੈ, ਉਦੋਂ ਬਦਲੀਆਂ ਵੀ ਹੋ ਜਾਂਦੀਆਂ ਹੈ, ਸਾਰਾ ਕੁਝ ਹੋ ਜਾਂਦਾ, ਉਦੋਂ ਸੁਣਵਾਈ ਵਿਧਾਇਕ ਸਾਹਿਬ ਤੋਂ ਪਾਵਰਾਂ ਆ ਜਾਂਦੀਆਂ ਨੇ। ਸੋ ਇਹ ਗੱਲਾਂ ਨੇ, ਕਿਉਂਕਿ ਇੱਥੇ ਕਿਸੇ ਨੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਵੋਟ ਨਹੀਂ ਪਾਈ। ਲੋਕਾਂ ਨੇ ਦੂਜੀਆਂ ਪਾਰਟੀਆਂ ਤੋਂ ਦੁਖੀ ਹੋ ਕੇ ਇੱਕ ਬਦਲਾਵ ਚਾਹਿਆ ਸੀ, ਇੱਕ ਸੁਪਨੇ ਵਿਖਾਏ ਸੀ, ਉਹਨਾਂ ਨੂੰ ਵੋਟ ਪਾਈ ਸੀ। ਪਰ ਅੱਜ ਜੋ ਹਾਲਾਤ ਚੱਲਦੇ ਪਏ ਨੇ, ਹੁਣ ਕਰਪਸ਼ਨ ਦੀ ਗੱਲ ਕਰੀਏ ਤੇ ਮੈਂ ਤਕਰੀਬਨ ਇੱਥੇ ਬਾਬੇ ਨਾਨਕ ਦੇ ਨਾਮ ਤੇ ਗ੍ਰਾਂਟਾਂ ਆਈਆਂ ਨੇ, ਕਰੋੜ ਕਰੋੜ ਰੁਪਏ ਆਇਆ, ਕਰੋੜ ਕਰੋੜ, ਸਵਾ ਸਵਾ ਕਰੋੜ ਰੁਪਏ। ਉਹਦੀ ਆਰਟੀਆਈ ਪਾਈ, ਆਰਟੀਆਈ ਦਾ ਕੋਈ ਮੈਨੂੰ ਜਵਾਬ ਨਹੀਂ ਮਿਲਿਆ। ਜਦੋਂ ਮੈਂ ਜਾ ਕੇ ਵਰਬਲੀ ਪੁੱਛਿਆ ਬੀਡੀਓ ਸਾਹਿਬ ਨੂੰ, ਉਹਨਾਂ ਨੇ ਕਿਹਾ ਜੀ, ਮੈਂ ਕਿਹਾ ਬਾਬੇ ਨਾਨਕ ਵਾਲੀਆਂ ਗ੍ਰਾਂਟਾਂ ਦਾ ਹਿਸਾਬ, ਉਹ ਕਹਿੰਦੇ ਜੀ ਜਿੱਥੇ ਬਾਬਾ ਨਾਨਕ ਗਿਆ ਉੱਥੇ ਗ੍ਰਾਂਟਾਂ ਚੱਲ ਗਈਆਂ। ਇਹ ਕੋਈ ਜਵਾਬ ਹੈ? ਫਿਰ ਉਹ ਕਹਿੰਦੇ ਜੀ ਤੁਸੀਂ ਸਾਡੇ ਨਾਲ ਗੱਲ ਕਰਦੇ ਜੇ, ਵਿਧਾਇਕ ਸਾਹਿਬ ਨਾਲ ਗੱਲ ਕਰੋ। ਇਹਦਾ ਮਤਲਬ ਕਿ ਵਿਧਾਇਕ ਸਾਹਿਬ ਆਰਟੀਆਈਆਂ ਦੇ ਜਵਾਬ ਦੇਣ ਤੋਂ ਰੁਕਵਾ ਰਹੇ ਨੇ। ਦੂਜੇ ਪਾਸੇ ਇੱਕ ਇੱਥੇ ਸ਼ਾਮਲਾਟ ਜਗ੍ਹਾ ਸੀ, ਇੱਕ ਅਕਾਲੀ ਆਗੂ ਨੇ ਕਬਜ਼ਾ ਕੀਤਾ। ਉਹਦੇ ਮੈਂ ਸਾਰੇ ਡਾਕੂਮੈਂਟ ਦੇ ਕੇ ਆਇਆ ਬਲਾਕ ਦੇ ਵਿੱਚ, ਨਿਸ਼ਾਨਦੇਹੀ ਵਾਸਤੇ ਵੀ ਉਹਨਾਂ ਨੇ ਅੱਗੇ ਤਹਿਸੀਲਦਾਰ ਸਾਹਿਬ ਨੂੰ ਦੇ ਦਿੱਤੇ, ਪਰ ਉਹਦੀ ਅੱਜ ਤੱਕ ਕੋਈ ਨਿਸ਼ਾਨਦੇਹੀ ਨਹੀਂ ਹੋਈ। ਅੱਗੇ ਉਹ ਮਾੜੀ ਮੋਟੀ ਪਰਚੀ ਪੁਰਚੀ ਕਟਾ ਲੈਂਦਾ ਸੀ, ਐਰਕੀ ਬਿਨਾਂ ਬੋਲੀ ਦੇ ਬਦਲਾਅ ਇਹੋ ਜਿਹਾ ਆਇਆ ਕਿ ਬਿਨਾਂ ਬੋਲੀ ਦੇ ਹੀ ਉਹ ਜ਼ਮੀਨ ਜਿਹੜੀ ਵਾਹ ਰਿਹਾ, ਕਮਰਸ਼ੀਅਲ ਯੂਜ਼ ਕਰ ਰਿਹਾ, ਉਹਦਾ ਭੱਠੇ ਵਾਲੀਆਂ ਇੱਟਾਂ ਪਾਈਆਂ ਹੋਈਆਂ ਉਸ ਬੰਦੇ ਨੇ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਇੱਥੇ ਪਾਰਟੀ ਦਾ ਵੀ ਨੁਕਸਾਨ ਹੋ ਰਿਹਾ, ਥੱਲੇ ਜਵਾਬਦੇਹੀ ਵਰਕਰਾਂ ਦੀ ਹੈ। ਆ ਸਾਡੇ ਬੈਲਟ ਹੈ, ਆ ਮੁੰਡਾ ਪਿੰਡ, ਘੜਕਾ, ਜਾਮਾਰਾ, ਆ ਭੈਲ, ਜੌਲ, ਆ ਸਾਰੀ ਬੈਲਟ ਜਿਹੜੀ ਮੰਡ ਏਰੀਆ ਪੈਂਦਾ, ਇੱਥੇ ਬੰਨ ਟੁੱਟਣ ਕਾਰਨ ਬੜਾ ਲੋਕਾਂ ਦਾ ਨੁਕਸਾਨ ਹੋਇਆ। ਬੜੀ ਸੇਵਾ ਕੀਤੀ ਬਾਬੇ ਸੁੱਖਾ ਸੋਂ ਹੁਣ ਸਰਹਾਲੀ ਸਾਹਿਬ ਵਾਲਿਆਂ ਨੇ, ਬਾਬੇ ਸੁਰ ਸਿੰਘ ਵਾਲੇ, ਬਾਬੇ ਸੇਵਾ ਸਿੰਘ ਹੋਣੀ, ਹੁਣ ਖਾਲਸਾ ਏਡ ਉਹ ਬੰਨ ਦੀ ਸੇਵਾ ਨਿਭਾ ਰਿਹਾ, ਪਰ ਵਿਧਾਇਕ ਸਾਹਿਬ ਨੇ ਕਦੀ ਜਾ ਕੇ ਕਿਸੇ ਦਾ ਹਾਲ ਨਹੀਂ ਪੁੱਛਿਆ। ਸੋ ਇਹ ਗੱਲਾਂ ਕਰਨੀਆਂ ਬਣਦੀਆਂ ਨਹੀਂ। ਲੋਕੀ ਸਾਨੂੰ ਕਹਿੰਦੇ ਵੀ ਤੁਸੀਂ ਯਾਰ, ਸਾਨੂੰ ਤੁਹਾਡੇ ਤੇ ਉਮੀਦਾਂ ਨੇ ਕਿ ਤੁਸੀਂ ਅੱਜ ਵੀ ਪਾਰਟੀ 'ਚ ਰਹਿ ਕੇ ਇਹ ਗੱਲਾਂ ਦੀ ਆਵਾਜ਼ ਉਠਾਓ ਵੀ ਇਹ ਸਾਰਾ ਕੁਝ ਹੋ ਰਿਹਾ ਹੈ, ਤੁਹਾਡੇ ਅੱਖਾਂ ਦੇ ਸਾਹਮਣੇ ਹੋ ਰਿਹਾ, ਤੁਸੀਂ ਚੁੱਪ ਕਿਉਂ ਜੀ? ਮੈਨੂੰ ਅੱਜ ਲੋਕਾਂ ਨੇ ਮਜਬੂਰ ਕਰ ਦਿੱਤਾ ਬੋਲਣ ਵਾਸਤੇ। ਜੇ ਵਰਕਰਾਂ ਦੀ ਗੱਲ ਕਰੀਏ ਤੇ ਵੇਖੋ ਤੁਸੀਂ ਕਿੰਨੇ ਪੁਰਾਣੇ ਲੋਕ ਤੁਰੇ ਹੋਏ ਆ ਵਰਕਰ, ਜਿਹੜੇ ਲਾਲਪੁਰਾ ਸਾਹਿਬ ਤੋਂ ਪਹਿਲਾਂ ਦੇ ਵੀ ਕੁਝ ਬੰਦੇ ਨੇ, ਉਹਨਾਂ ਕੋਲੇ ਕਿਹੜੇ ਅਹੁਦੇ ਨੇ, ਕਿਹੜੀ ਉਹਨਾਂ ਕੋਲੇ ਜ਼ਿੰਮੇਵਾਰੀ ਹੈ। ਤੇ ਲਾਲਪੁਰਾ ਸਾਹਿਬ ਨੇ ਕੋਈ ਜ਼ਿੰਮੇਵਾਰੀ ਛੱਡੀ ਨਹੀਂ। ਯੂਥ ਦੇ ਪ੍ਰਧਾਨ ਵੀ ਬਣ ਗਏ, ਜ਼ਿਲ੍ਹਾ ਪ੍ਰਧਾਨ ਵੀ ਬਣ ਗਏ, ਐਮਪੀ ਦੀ ਇਲੈਕਸ਼ਨ ਵੀ ਲੜ ਲਈ, ਐਮਐਲਏ ਦੀ ਵੀ ਲੜ ਲਈ, ਤੇ ਹੁਣ ਅੱਜ ਕੱਲ੍ਹ ਉਹ ਵੱਡੀ ਕਾਮਨਾ ਕਰਕੇ ਬੈਠੇ ਆ ਕਿ ਲਾਲਜੀਤ ਭੁੱਲਰ ਸਾਹਿਬ ਸਾਈਡ ਤੇ ਹੋਣ ਤੇ ਮੈਂ ਜਿਹੜਾ ਕਿਹੜਾ ਵੇਲਾ ਹੋਵੇ ਤੇ ਮੈਂ ਮੰਤਰੀ ਬਣ ਜਾਂ, ਕੈਬਨਿਟ ਮੰਤਰੀ ਬਣ ਜਾਂ। ਅੱਛਾ, ਸਾਰਾ ਕੁਝ ਮੇਰੇ ਘਰੇ ਆ ਜੇ, ਇਹਨਾਂ ਦਾ ਵੱਸ ਨਹੀਂ ਚੱਲਦਾ, ਇਹ ਤੇ ਸਾਰੀਆਂ ਚੇਅਰਮੈਨੀਆਂ ਤੇ ਵੀ ਕਬਜ਼ਾ ਕਰ ਜਾਣਗੇ ਮੇਰੇ ਕੋਲ ਹੋਣ। ਇੱਥੇ ਜ਼ਿਲ੍ਹਾ ਟੀਮ ਨੂੰ ਵੀ ਮੈਂ ਇੱਥੇ ਕਹਿਣਾ ਬਣਦਾ ਵਾ ਕਿ ਕਿਉਂਕਿ ਜ਼ਿਲ੍ਹਾ ਟੀਮ ਜਿਹੜੀ ਅੱਖਾਂ ਮੀਟ ਕੇ ਜੋ ਲਾਲਪੁਰਾ ਸਾਹਿਬ ਕਹਿੰਦੇ ਨੇ ਉਹ ਕਰ ਦਿੰਦੇ ਨੇ। ਉਹ ਥੱਲੇ ਵੇਂਹਦੇ ਨਹੀਂ ਕਿ ਕਿਹੜਾ ਵਰਕਰ ਕੀ ਕਰ ਰਿਹਾ, ਕਿਹੜੇ ਵਰਕਰ ਦੀ ਕੀ ਪਰਫਾਰਮੈਂਸ ਆ, ਉਹਨਾਂ ਦਾ ਕੋਈ ਉਸ ਚੀਜ਼ ਤੇ ਧਿਆਨ ਨਹੀਂ। ਇੱਕ ਸਿਆਣੇ ਕਹਿੰਦੇ ਹੁੰਦੇ ਨੇ ਕਿ ਬੰਦੇ ਦਾ ਕਿਰਦਾਰ ਚੈੱਕ ਕਰਨਾ ਹੋਵੇ ਤੇ ਸਭ ਤੋਂ ਪਹਿਲਾਂ ਵੇਖਣਾ ਚਾਹੀਦਾ ਕਿ ਉਹਦੇ ਨਾਲ ਪੁਰਾਣੇ ਬੰਦੇ ਕਿੰਨੇ ਨੇ ਜਿਹੜੇ ਲੰਬੇ ਸਮੇਂ ਤੋਂ ਉਹਦੇ ਨਾਲ ਜੁੜੇ ਹੋਣ। ਜਿਹੜਾ ਨਿੱਤ ਨਵਿਆਂ ਨਾਲ ਯਾਰੀਆਂ ਲਾਉਂਦਾ ਹੈ, ਇਹਦਾ ਮਤਲਬ ਉਹਦੇ ਕਿਰਦਾਰ ਦੇ ਵਿੱਚ ਖੋਟ ਹੈ। ਸੋ ਮੈਂ ਇੱਥੇ ਗੱਲ ਕਰਾਂ, ਬੜੇ ਸਾਡੇ ਸਤਿਕਾਰਯੋਗ ਸ਼ਖਸੀਅਤ ਨੇ ਪਲਵਿੰਦਰ ਸਿੰਘ ਰਾਣੀਵਾਲਾ ਖਾਲਸਾ, ਉਹਨਾਂ ਨੇ ਇਹਨਾਂ ਨੂੰ ਵਿਧਾਇਕ ਬਣਾਉਣ ਦੇ ਵਿੱਚ 90% ਯੋਗਦਾਨ ਉਹਨਾਂ ਦਾ। ਫਾਈਨੈਂਸ਼ੀਅਲੀ ਸਾਰੀ ਸਪੋਰਟ ਉਹਨਾਂ ਨੇ ਕੀਤੀ ਹੈ, ਪੈਸਾ ਲਾਇਆ, ਗੱਡੀਆਂ ਉਹਨਾਂ ਨੇ ਭਨਾਈਆਂ, ਪੈਨਸ਼ਨਾਂ ਤੇ ਲੋਨ ਕਰਾ ਕੇ, ਜ਼ਮੀਨਾਂ ਗਹਿਣੇ ਕਰਕੇ ਪੈਸੇ ਦਿੱਤੇ ਵਿਧਾਇਕ ਸਾਹਿਬ ਨੂੰ। ਪਰ ਅੱਜ ਮੈਨੂੰ ਦੱਸੋ ਵੀ ਪਲਵਿੰਦਰ ਸਿੰਘ ਖਾਲਸਾ ਰਾਣੀਵਾਲਾ ਕਿਤੇ ਨਜ਼ਰ ਆਉਂਦੇ ਤੁਹਾਨੂੰ? ਇਹਦਾ ਮਤਲਬ ਕਿ ਇੱਥੇ ਵਿਧਾਇਕ ਸਾਹਿਬ ਵਰਕਰਾਂ ਦੀ ਵੀ ਹੱਕ ਮਾਰ ਰਹੇ ਨੇ, ਧੋਖਾ ਕਰਕੇ ਅੱਗੇ ਆਏ ਆ, ਪਰ ਇਹ ਧੋਖੇ ਦੇ ਨਾਲ ਬਹੁਤਾ ਲੰਬਾ ਸਮਾਂ ਨਹੀਂ ਚੱਲਿਆ ਜਾਂਦਾ। ਜੇ ਮੈਂ ਅਗਲੀ ਗੱਲ ਕਰਾਂ, ਜਦੋਂ ਇਹਨਾਂ ਨੇ ਟਿਕਟ ਲਈ ਸੀ, ਇਹ ਕਹਿੰਦੇ ਸੀ ਰਾਘਵ ਚੱਢੇ ਨੂੰ ਕਿ ਖਡੂਰ ਸਾਹਿਬ ਹਲਕੇ ਦੇ ਲੋਕ ਗੁਰਸਿੱਖ ਚਿਹਰਾ ਭਾਲਦੇ ਨੇ, ਇੱਥੇ ਗੁਰਸਿੱਖ ਚਿਹਰਾ ਹੀ ਚੱਲਦਾ ਵਾ, ਇੱਥੇ ਕੋਈ ਮੋਨਾ ਘੋਨਾ ਨਹੀਂ ਚੱਲਦਾ। ਪਰ ਮੈਨੂੰ ਹੁਣ ਵਿਧਾਇਕ ਸਾਹਿਬ ਇਸ ਗੱਲ ਦਾ ਜਵਾਬ ਦੇਣ ਕਿ ਉਹਨਾਂ ਨੇ ਦਾੜ੍ਹਾ ਕਟਵਾਤਾ, ਉਹਨਾਂ ਨੇ ਕੇਸ ਕਤਲ ਕਰ ਦਿੱਤੇ। ਅੱਜ ਇਹ ਕੋਈ ਫਿਲਮ ਦੀ ਸਕ੍ਰਿਪਟ ਚੱਲ ਰਹੀ ਹੈ ਵੀ ਦਿਲਜੀਤ ਦੋਸਾਂਝ ਹੋਣਾਂ ਵਾਂਗੂ ਜਿਵੇਂ ਕਦੀ ਉਹਨਾਂ ਨੇ ਕੋਈ ਫਿਲਮ ਬਣਾਈ, ਕੋਈ ਧਾਰਮਿਕ ਤਾਂ ਵਾਲ ਵਧਾ ਲਏ ਕੇਸ, ਜਦੋਂ ਕੋਈ ਹੋਰ ਫਿਲਮ ਆਈ ਤਾਂ ਕਟਾ ਲਏ। ਅੱਜ ਕਿਹੜੀ ਇਹੋ ਜਿਹੀ ਬਿਮਾਰੀ ਆ ਜਿਹਦੇ ਨਾਲ ਆਪਾਂ ਨੂੰ ਦਾੜ੍ਹੀ ਤੇ ਕੇਸ ਕਟਵਾਉਣੇ ਪੈਂਦੇ ਨੇ? ਜਰਾ ਸਪਸ਼ਟ ਕਰਨ। ਇਹ ਕੋਈ ਨਿੱਜੀ ਟਿੱਪਣੀ ਨਹੀਂ ਗੀ, ਕਿਉਂਕਿ ਜਦੋਂ ਆਪਾਂ ਪਬਲਿਕ ਲਾਈਫ ਦੇ ਵਿੱਚ ਆਉਂਦੇ ਆ, ਰਾਜਨੀਤੀ ਦੇ ਵਿੱਚ ਆਉਂਦੇ ਆ, ਸਾਡਾ ਨਿੱਜੀ ਕੁਝ ਨਹੀਂ ਰਹਿੰਦਾ। ਸਾਨੂੰ ਲੋਕਾਂ ਦੇ ਹਿਸਾਬ ਦੇ ਨਾਲ, ਲੋਕਾਂ ਦੀਆਂ ਭਾਵਨਾਵਾਂ ਦੇ ਹਿਸਾਬ ਦੇ ਨਾਲ ਸਾਨੂੰ ਚੱਲਣਾ ਪੈਂਦਾ। ਸੋ ਇਹ ਸਾਰੀਆਂ ਗੱਲਾਂ ਨੇ ਜਿਹਦੇ ਉੱਤੇ ਮੈਂ ਕਹਿ ਰਿਹਾ ਕਿ ਪਾਰਟੀ ਨੂੰ ਵੀ ਇਹਨਾਂ ਗੱਲਾਂ ਤੇ ਗੌਰ ਕਰਨਾ ਚਾਹੀਦਾ ਹੈ। ਉਹੀ ਅਕਾਲੀ ਕਾਂਗਰਸੀ ਜਿਨ੍ਹਾਂ ਨੂੰ ਵਿਧਾਇਕ ਸਾਹਿਬ ਵਿੱਚੋਂ ਬੜੇ ਸਾਫ਼ ਸੁਥਰੇ ਬੰਦੇ ਸੀ, ਜਿਨ੍ਹਾਂ ਚੋਂ ਅਸੀਂ ਉਦੋਂ ਕਹਿੰਦੇ ਹੁੰਦੇ ਹਾਂ ਵੀ ਇਹਨੂੰ ਸ਼ਾਮਲ ਕਰਾ ਲਈਏ ਇਹਨੂੰ, ਵਿਧਾਇਕ ਸਾਹਿਬ ਕਹਿੰਦੇ ਨਾ ਨਾ ਨਾ, ਅਕਾਲੀ ਕਾਂਗਰਸੀ ਸਾਡੇ ਪਾਰਟੀ 'ਚ ਨਹੀਂ ਆਉਣਾ ਚਾਹੀਦਾ। ਤੇ ਅੱਜ ਉਹੀ ਅਕਾਲੀ ਕਾਂਗਰਸੀ ਉਹਨਾਂ ਵਰਕਰਾਂ ਦੇ ਸਿਰ ਤੇ ਬਿਠਾਤੇ ਨੇ।
ਕੀ ਇਹ ਬਦਲਾਅ ਹੈ? ਸੋ ਹੀ ਅੱਜ ਪਾਰਟੀ ਨੂੰ ਇਹ ਚੀਜ਼ ਵੇਖਣੀ ਚਾਹੀਦੀ ਆ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹਸ਼ਰ ਬਹੁਤ ਬੁਰਾ ਹੋਣ ਵਾਲਾ ਹੈ, ਕਿਉਂਕਿ ਜਿਹੜੀ ਆ ਐਮਪੀ ਦੀ ਇਲੈਕਸ਼ਨ ਹੈ, ਇਹ ਵਿਧਾਇਕਾਂ ਦੀ ਪਰਫਾਰਮੈਂਸ ਤੈਅ ਕਰੇਗੀ। ਠੀਕ ਹੈ, ਆਮ ਆਦਮੀ ਪਾਰਟੀ ਨੇ ਚੰਗੇ ਕੰਮ ਕੀਤੇ ਹੈ, ਉਹ ਇੱਕ ਵੱਖਰਾ ਵਿਸ਼ਾ ਹੈ, ਪਰ ਆ ਜਿਹੜੀ ਐਮਪੀ ਦੀ ਇਲੈਕਸ਼ਨ ਹੈ, ਇਹਦੇ ਵਿੱਚ ਜੋ ਵਿਧਾਇਕਾਂ ਦੀ ਪਰਫਾਰਮੈਂਸ ਹੈ, ਉਹ ਉਸ ਚੀਜ਼ ਦੇ ਮਾਇਨੇ ਰੱਖੇਗੀ, ਉਹ ਇਸ ਇਲੈਕਸ਼ਨ ਦੇ ਉੱਤੇ ਅਸਰ ਪਾਏਗੀ। ਸੋ ਇਹ ਸਾਰੇ ਵਰਕਰਾਂ ਦੀਆਂ ਭਾਵਨਾਵਾਂ ਸੀ, ਕਿਉਂਕਿ ਬੜੇ ਲੰਬੇ ਸਮੇਂ ਤੋਂ ਚਰਚਾ ਚੱਲਦੀ ਸੀ ਕਿ ਬਿੱਲੀ ਦੇ ਗਲ 'ਚ ਟੱਲੀ ਬੰਨ੍ਹਣ ਵਾਲੀ ਗੱਲ ਆ, ਕੋਈ ਅੱਗੇ ਨਹੀਂ ਸੀ ਆਉਣਾ ਚਾਹੁੰਦਾ। ਸੋ ਇਹ ਸਾਰੇ ਵਰਕਰਾਂ ਦੀਆਂ ਔਰ ਹਲਕੇ ਦੇ ਲੋਕਾਂ ਦੀਆਂ ਭਾਵਨਾਵਾਂ ਤੁਹਾਡੇ ਸਾਹਮਣੇ ਰੱਖੀਆਂ ਨੇ। ਚੰਗੀਆਂ ਲੱਗੀਆਂ ਤਾਂ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।